ਇਲੈਕਸ਼ਨ ਲੜਾਂਗੇ। ਪਹਿਲੇ ਦਿਨ ਤੋਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਆਪਣੇ ਬਲਬੂਤੇ ਤੇ ਲੜੇਗੀ। ਅੱਜ ਵੀ ਆਪਣੇ ਬਲਬੂਤੇ ਤੇ ਲੜਾਂਗੇ, ਕੱਲ੍ਹ ਵੀ ਲੜਾਂਗੇ ਔਰ ਅਸੀਂ ਕਿਸੇ ਨਾਲ ਅਲਾਇੰਸ ਕਰਕੇ ਆਪਣੀ ਪਾਰਟੀ ਦਾ ਵਜੂਦ ਖਤਮ ਨਹੀਂ ਕਰਨਾ। ਸਾਡੀ ਕੋਈ ਖਾਨਾ ਜੰਗੀ ਨਹੀਂ। ਅਸੀਂ ਜਿੰਨੇ ਸੀ ਡਬਲਯੂ ਸੀ ਦੇ ਮੈਂਬਰ ਸਾਰੇ ਖੜੇ ਆ, ਅਸੀਂ ਉਹਦੇ ਪਿੱਛੇ ਖੜੇ। ਉਹ ਬੰਦੇ ਖਰਾਬ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਚ ਆਏ। ਉਹਨਾਂ ਨੇ ਅੱਜ ਵੀ ਕਾਂਗਰਸ ਦਾ ਕਲਚਰ ਅਡਾਪਟ ਨਹੀਂ ਕੀਤਾ। ਜਿੰਨਾ ਚਿਰ ਉਹਨਾਂ ਦੇ ਮਨ ਸਾਫ ਨਹੀਂ ਹੋਣਗੇ, ਓਨਾ ਚਿਰ ਮੈਂ ਇਹਨੂੰ ਖਾਨਾ ਜੰਗੀ ਨਹੀਂ ਕਹਿੰਦਾ। ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਦਾ ਅਲਾਇੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਰੇ ਦਰਬਾਰ ਸਾਹਿਬ ਦੀ ਬੇਅਦਬੀ ਚ, ਉਹਨੂੰ ਪੰਜ ਦਿਨ ਪਹਿਲਾਂ ਅਯੋਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋਏਗਾ। ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ, ਬਾਦਲ ਪਰਿਵਾਰ ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ।
ਵਰਕਰ ਸੰਮੇਲਨ ਦੇ ਵਿੱਚ ਇੱਥੇ ਰੰਧਾਵਾ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਕੀ ਕਹਿਣਾ ਚਾਹੇਂਗੇ?
ਦੇਖੋ, ਅੱਜ ਪੰਜਾਬ ਦੇ ਵਿੱਚ ਖੜਗੇ ਸਾਹਿਬ ਪਹੁੰਚ ਰਹੇ ਨੇ ਔਰ ਜਿਹੜੇ ਪੰਜਾਬ ਦੀ ਪੋਲੀਟੀਕਲ ਜਿਹੜਾ ਜੋ ਵੀ ਹੈਗਾ, ਉਹਦੇ ਤੇ ਅੱਜ ਪੂਰੀ ਕਲੈਰਿਟੀ ਆ ਜਾਏਗੀ। ਦੂਸਰੀ ਚੀਜ਼ ਮੈਂ ਅਕਾਲੀ ਦਲ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੱਲ੍ਹ ਪਰਸੋਂ ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਦਾ ਅਲਾਇੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਰੇ ਦਰਬਾਰ ਸਾਹਿਬ ਦੀ ਬੇਅਦਬੀ ਚ, ਉਹਨੂੰ ਪੰਜ ਦਿਨ ਪਹਿਲਾਂ ਅਯੋਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ। ਫਿਰ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਹੇ ਤਿੰਨ ਮਹੀਨੇ ਜ਼ੋਰ ਲਾ ਲਿਆ ਔਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੇਖੋ, ਸਿੰਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ, ਤੇ ਕਿਤੇ ਕਿਸੇ ਇਹਨਾਂ ਦੀ ਉਗ ਸੁਗ ਪਤਾ ਨਹੀਂ ਸੀ ਲੱਗੀ। ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ, ਉਹਦੇ ਤੋਂ ਬਾਅਦ ਇਹਨਾਂ ਦੀ ਅਲਾਇੰਸ ਦੀ ਗੱਲ ਕਰਦੀ ਆ। ਉਹਦੇ ਬਾਅਦ ਅਯੁੱਧਿਆ ਇਹ ਪੁਲਿਸ ਭੇਜਦੇ ਨੇ ਪੰਜਾਬ ਗਵਰਨਮੈਂਟ ਵਾਲੇ, ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ, ਮੈਂ ਅਯੁੱਧਿਆ ਤੁਹਾਡਾ ਸਵਾਗਤ ਕਰਨ ਲਈ ਖੜਾ। ਤੇ ਇਹਦੇ 'ਚ ਜਿਹੜਾ ਇਹੋ ਜਿਹੀਆਂ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ, ਖਰਾਬ ਕਰਨ ਵਾਲੀਆਂ, ਇਹਦੇ 'ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪਏਗਾ। ਖਾਸ ਕਰਕੇ ਅਕਾਲੀ ਦਲ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ?
ਰੰਧਾਵਾ ਸਾਹਿਬ, ਜੇ ਸਿੱਧੂ ਦੀ ਗੱਲ ਕੀਤੀ ਹੈ, ਨਵਜੋਤ ਸਿੰਘ ਸਿੱਧੂ।
ਲੋਕ ਸਭਾ ਦੀ ਕੀ ਸਟ੍ਰੈਟਜੀ ਹੈ ਜੀ? ਲੋਕ ਸਭਾ ਦੀ ਕੀ ਸਟ੍ਰੈਟਜੀ ਰਹੂਗੀ ਜੀ?
ਅਸੀਂ ਆਪਣੀ ਇਲੈਕਸ਼ਨ ਲੜਾਂਗੇ। ਪਹਿਲੇ ਦਿਨ ਤੋਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਆਪਣੇ ਬਲਬੂਤੇ ਤੇ ਲੜੇਗੀ, ਅੱਜ ਵੀ ਆਪਣੇ ਬਲਬੂਤੇ ਤੇ ਲੜਾਂਗੇ, ਕੱਲ੍ਹ ਵੀ ਲੜਾਂਗੇ ਔਰ ਅਸੀਂ ਕਿਸੇ ਨਾਲ ਅਲਾਇੰਸ ਕਰਕੇ ਆਪਣੀ ਪਾਰਟੀ ਦਾ ਵਜੂਦ ਖਤਮ ਨਹੀਂ ਕਰਨਾ ਚਾਹੁੰਦੇ।
ਰੰਧਾਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਹੋਣ ਵਾਲੀ ਆ ਪੰਜਾਬ 'ਚ ਇਸ ਵਾਰ, ਕਹਿੰਦੇ ਆਮ ਆਦਮੀ ਪਾਰਟੀ ਹੁੰਜਾ ਫਿਰ ਜਿੱਤ।
ਨਵਜੋਤ ਸਿੰਘ ਸਿੱਧੂ ਜਿਹੜੇ
ਮੇਰੀ ਗੱਲ ਸੁਣ ਵੀਰ ਮੇਰਿਆ, ਉੱਥੇ ਤੇ ਜੁਮਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਕਿਸੇ ਨੂੰ ਕਹਿਣਾ ਕਿ ਤੂੰ ਬੇਈਮਾਨ ਆ, ਕਿਉਂ ਨਹੀਂ ਅੱਜ ਤੱਕ ਇਹਦੇ ਤੇ ਚਰਨਜੀਤ ਸਿੰਘ ਚੰਨੀ ਦੇ ਜਿਹੜਾ ਮੁੰਡਾ ਸੀ, ਜਿਹਨੇ ਪਲੇਅਰ ਨੇ ਕਿਹਾ ਸੀ ਕਿ ਮੈਂ ਦੋ ਕਰੋੜ ਦਿੱਤਾ, ਉਹਦੇ ਮੁੰਡੇ ਦੀ ਤੇ ਨੌਕਰੀ ਬਣਦੀ ਸੀ ਜਿਹਦੇ ਨਾਲ ਬੈਠ ਕੇ। ਇਸ ਕਰਕੇ ਇਸ ਚੀਫ ਮਿਨਿਸਟਰ ਦੀ ਕਿਸੇ ਗੱਲ ਨੂੰ ਤੁਸੀਂ ਪ੍ਰੈਸ ਵਾਲੇ ਸੀਰੀਅਸਲੀ ਨਾ ਲਿਆ ਕਰੋ।
ਇੰਡੀਆ ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਨਤੀਸ਼ ਅਲੱਗ ਹੋ ਗਏ ਨੇ, ਮਮਤਾ ਬੈਨਰਜੀ ਆਪਦੀ ਅਲੱਗ।
ਨਵਜੋਤ ਸਿੰਘ ਸਿੱਧੂ ਦੀ ਜੇ ਗੱਲ ਕੀਤੀ ਜਾਵੇ, ਉਹ ਉਰੇ ਪਹੁੰਚੇ ਵੀ ਨਹੀਂ ਹੈਗੇ ਤੇ
ਮੇਰੇ ਮੇਰੇ ਕੋਲ ਮਮਤਾ ਬੈਨਰਜੀ ਦੀ ਇਹੋ ਜਿਹੀ ਗੱਲ ਨਹੀਂ। ਨਤੀਸ਼ ਕੁਮਾਰ ਬਾਰਾਂ ਸਾਲਾਂ 'ਚ ਨੌ ਵਾਰੀ ਮੁੱਖ ਮੰਤਰੀ ਬਣਿਆ ਤੇ ਬਾਰਾਂ ਸਾਲਾਂ 'ਚ ਉਹਨੇ ਨੌ ਪਾਰਟੀਆਂ ਚੇਂਜ ਕੀਤੀਆਂ। ਇਹਦਾ ਮਤਲਬ ਕਿਸੇ ਪੋਲੀਟੀਕਲ ਆਦਮੀ ਦਾ ਕੋਈ ਕਰੈਕਟਰ ਤੇ ਹੋਣਾ ਚਾਹੀਦਾ, ਕੋਈ ਉਹਦਾ ਸਟੈਂਡ ਹੋਣਾ ਚਾਹੀਦਾ, ਕੋਈ ਉਹਦੇ 'ਚ ਅਖਲਾਕ ਹੋਣਾ ਚਾਹੀਦਾ। ਤੇ ਇਹੋ ਜਿਹੀਆਂ ਗੱਲਾਂ ਕਹਿ ਕੇ ਕਿ ਅੱਜ ਤੋਂ ਬਾਅਦ ਮੈਂ ਬੀਜੇਪੀ ਦੇ ਨਾਲ ਜੇ ਅਲਾਇੰਸ ਕਰੂੰਗਾ ਤੇ ਮੈਂ ਆਪਣੇ ਆਪ ਨੂੰ ਸਮਝੂਗਾ ਕਿ ਮੈਂ ਆਤਮ ਹੱਤਿਆ ਕਰ ਰਿਹਾ, ਤੇ ਜਿਹੜਾ ਬੰਦਾ ਆਤਮ ਹੱਤਿਆ ਕਰਕੇ ਫਿਰ ਜਿੰਦਾ ਹੋ ਰਿਹਾ, ਤੇ ਬੇਸ਼ਰਮੀ ਦੀ ਹੱਦ ਕੀ ਹੋ ਸਕਦੀ ਹੈ?
ਰੰਧਾਵਾ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਖਾਨਾ ਜੰਗੀ ਉਹ ਨਹੀਂ ਖਤਮ ਕਰ ਸਕੀ ਹਾਲੇ ਤੱਕ ਤਾਂ ਕਾਂਗਰਸ, ਬਾਈ ਦੇ ਵਿੱਚ ਵੀ ਹਾਰ ਹੋਈ।
ਮੇਰੀ ਗੱਲ ਸੁਣੋ, ਕਾਂਗਰਸ ਦੇ ਵਿੱਚ ਅੱਜ ਇੱਥੇ ਸਟੇਜ ਤੇ ਵੇਖ ਲਿਓ, ਸਾਡੀ ਕੋਈ ਖਾਨਾ ਜੰਗੀ ਨਹੀਂ। ਅਸੀਂ ਜਿੰਨੇ ਸੀ ਡਬਲਯੂ ਸੀ ਦੇ ਮੈਂਬਰ ਸਾਰੇ ਖੜੇ ਆ। ਜਿਹੜਾ ਸਾਡਾ ਪ੍ਰੈਜ਼ੀਡੈਂਟ ਆ ਰਾਜਾ ਅਮਰਿੰਦਰ, ਅਸੀਂ ਉਹਦੇ ਪਿੱਛੇ ਖੜੇ। ਉਹ ਬੰਦੇ ਖਰਾਬ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਚ ਆਏ, ਉਹਨਾਂ ਨੇ ਅੱਜ ਵੀ ਕਾਂਗਰਸ ਦਾ ਕਲਚਰ ਅਡਾਪਟ ਨਹੀਂ ਕੀਤਾ। ਜਿੰਨਾ ਚਿਰ ਉਹਨਾਂ ਦੇ ਮਨ ਸਾਫ ਨਹੀਂ ਹੋਣਗੇ, ਓਨਾ ਚਿਰ ਮੈਂ ਇਹਨੂੰ ਖਾਨਾ ਜੰਗੀ ਨਹੀਂ ਕਹਿੰਦਾ। ਮੈਂ ਇਹਨਾਂ ਨੂੰ ਇਹ ਕਹਿਣਾ ਕਿ ਜਿਹੜੀ ਅਫਸਰਵਾਦੀ ਜਿਹੜੀ ਹੁੰਦੀ ਆ, ਉਹਨੂੰ ਕਹਿੰਦੇ ਆ ਉਹ ਆ।
ਸਾਬਕਾ ਪ੍ਰਧਾਨ ਜਿਹੜੇ ਸਿੱਧੂ ਨਾਲ ਬੈਠ ਕੇ ਮੀਟਿੰਗਾਂ ਕਰ ਰਹੇ ਨੇ ਜੀ, ਮਹਿੰਦਰ ਕੇਪੀ, ਸ਼ਮਸ਼ੇਰ ਦੁੱਲੋ, ਸਾਰੇ ਜੀ।
ਮੈਂ ਕਿਹਾ ਜੀ ਜਿਹੜੇ ਮਰਜ਼ੀ ਕਰ, ਤੁਸੀਂ ਇਹਦੇ ਬਾਰੇ ਫਿਕਰ ਨਾ ਕਰੋ। ਕਾਂਗਰਸ ਅਸੀਂ ਬਚਾ ਕੇ ਰੱਖਣੀ, ਕਾਂਗਰਸ ਛੱਡ ਗਿਆ।
ਸਿੱਧੂ ਧੜਾ ਕਹਿੰਦਾ ਸਾਨੂੰ ਸੱਦਾ ਨਹੀਂ ਮਿਲਿਆ।
ਠੀਕ ਹੈ, ਜਿਹੜਾ ਹੈਗਾ ਸਾਡੀ ਪਾਰਟੀ ਦੇ ਵਿੱਚ ਜਿਹੜੇ ਬਾਹਰੋਂ ਆਏ ਨੇ ਉਹੀ ਪਾਰਟੀ ਨੂੰ ਖਰਾਬ ਕਰਨ ਲੱਗੇ। ਉੱਥੇ ਹੀ ਇਹਨਾਂ ਨੇ ਇਹ ਜਿਹੜਾ ਅਕਾਲੀ ਦਲ ਤੇ ਵੀ ਹਮਲੇ ਬੋਲੇ, ਸੁਖਬੀਰ ਬਾਦਲ ਨੂੰ ਵੀ ਇਹ ਕਮਲੇ ਹੱਥ ਲੈਂਦੇ ਕਿਹਾ ਕਿ ਅਸੀਂ ਜਿਹੜੀ ਆ ਅਸੀਂ ਜਿੱਤਾਂਗੇ, ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜੇ ਬਾਹਰੋਂ ਆ ਕੇ ਲੀਡਰਾਂ ਨੇ ਸਾਡੇ ਤੇ ਆ ਕੇ ਕਬਜ਼ੇ ਕੀਤੇ ਨੇ, ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰਦੇ, ਸਾਡੀ ਜਿਹੜੀ ਕਾਂਗਰਸ ਹੈ ਇਕਜੁੱਟ ਹੈ। ਸਮਰਾਲਾ ਤੋਂ ਵਿਪਨ ਭਾਰਦਵਾਜ, jagbani ਟੀਵੀ।